ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਸ਼ਬਦ ਕਰਦੇ ਹਾਂ ਅੱਜ ਆਪਾਂ ਉਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਉਚ ਅਪਾਰ ਬੇਅੰਤ, ਸਭ ਤੋਂ ਉੱਚਾ, ਬੇਅੰਤ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ, ਅਕਾਲ ਪੁਰਖ, ਉਹਦੇ ਗੁਣ ਕੌਣ ਜਾਣ ਸਕਦਾ ਹੈ? ਬੇਅੰਤ ਗੁਣਾਂ ਦਾ ਮਾਲਕ ਅਕਾਲ ਪੁਰਖ, ਸ੍ਰਿਸ਼ਟੀ ਦਾ ਰਚਨਹਾਰ। ਆਓ ਇਹ ਸ਼ਬਦ ਕਰਦੇ ਹਾਂ ਅੱਜ ਆਪਾਂ। ਇੱਥੋਂ ਸ਼ੁਰੂ ਹੋਏਗਾ ਮਾਂ ਤੋਂ। ਫੋਰਥ ਬਲੈਕ ਆਪਣਾ ਸਾ ਹੈ, ਜਿਵੇਂ ਆਪ ਜੀ ਜਾਣਦੇ ਹੋ ਫੋਰਥ ਬਲੈਕ ਸਾ ਹੈਗਾ ਫੀਮੇਲ ਸਕੇਲ, ਬੱਚਿਆਂ ਦਾ ਸਕੇਲ। ਔਰ ਲੇਕਿਨ ਆਪਾਂ ਸ਼ਬਦ ਅੱਜ ਕਰਨਾ ਹੈਗਾ ਮਾਂ ਤੋਂ। ਬਹੁਤ ਹੀ ਪਿਆਰਾ ਸ਼ਬਦ ਹੈ ਔਰ ਜ਼ਿਆਦਾਤਰ ਇਹ ਸ਼ਬਦ ਸਾਰੀ ਸੰਗਤ ਬਹੁਤ ਹੀ ਆਨੰਦ ਨਾਲ ਗਾਉਂਦੀ ਹੈ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਹੌਲੀ ਹੌਲੀ ਵੇਖਦੇ ਹਾਂ। ਕੌਣ ਜਾਣੇ ਗੁਣ ਤੇਰੇ, ਫਿਰ ਵੇਖੋ, ਕੌਣ ਜਾਣੇ ਗੁਣ ਤੇਰੇ। ਸੁਰ ਵੇਖੋ, ਮਾ ਮਾ ਪਾ ਧਾ ਨੀ ਸਾ ਨੀ ਧਾ ਨੀ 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 ਧਾ ਪਾ ਮਾ ਗਾ। ਇਹਦੇ ਵਿੱਚ ਗਾ ਧਾ ਨੀ ਕੋਮਲ ਨੇ। ਮਾ ਮਾ ਪਾ ਧਾ ਨੀ ਸਾ ਨੀ ਧਾ ਨੀ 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 ਧਾ ਪਾ ਮਾ ਗਾ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਗਾ ਪਾ ਮਾ ਗਾ ਰੇ ਗਾ ਗਾ ਨੀ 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 ਨੀ। ਅੰਤਰਾ ਵੇਖੋ। ਗਾਵਤ ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ ਉਧਰੇ। ਮਾ ਪਾ ਪਾ ਧ ਧ ਪਾ ਮਾ, ਮਾ ਪਾ ਪਾ ਧ ਧ ਪਾ ਮਾ। ਬਿਨ ਸੈ ਪਾਪ ਕਨੇਰੇ। ਸੇਮ ਉਹੀ ਨੋਟੇਸ਼ਨ ਪਹਿਲਾਂ ਵਾਲੀ। ਬਿਨ ਸੈ ਪਾਪ ਕਨੇਰੇ, ਗਾ ਪਾ ਮਾ ਗਾ ਰੇ ਗਾ ਗਾ ਮਾ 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 ਮਾ। ਇਸ ਤਰੀਕੇ ਦੇ ਨਾਲ ਪੂਰਾ ਸ਼ਬਦ ਹੋਣਾ ਹੈ। ਆਓ ਪੂਰਾ ਸ਼ਬਦ ਆਪਾਂ ਤਬਲੇ ਤੇ ਰਲ ਮਿਲ ਕੇ ਕਰਾਂਗੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਉਚ ਅਪਾਰ ਬੇਅੰਤ ਸੁਆਮੀ, ਉਚ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਗਾਵਤ ਉਧਰੈ ਸੁਣਤੇ ਉਧਰੈ, ਗਾਵਤ ਉਧਰੈ ਸੁਣਤੇ ਉਧਰੈ। ਬਿਨਸੈ ਪਾਪ ਕਨੇਰੇ, ਬਿਨਸੈ ਪਾਪ ਕਨੇਰੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਪਾਹਨ ਪਾਰ ਉਤਾਰੇ, ਪਾਹਨ ਪਾਰ ਉਤਾਰੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ। ਸਦਾ ਸਦਾ ਬਲਿਹਾਰੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਵਾਹਿਗੁਰੂ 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 ਵਾਹਿਗੁਰੂ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਬਹੁਤ ਹੀ ਸੌਖਾ ਸ਼ਬਦ ਹੈ, ਆਪ ਜੀ ਆਰਾਮ ਨਾਲ ਕਰ ਲੋਗੇ। ਸਿੰਪਲ ਜੀ ਸੁਰਾਂ ਤੇ ਹੈਗਾ। ਇਸ ਤਰੀਕੇ ਦੇ ਨਾਲ ਆਪ ਜੀ ਨੇ ਪ੍ਰੈਕਟਿਸ ਕਰਕੇ ਸੰਗਤ ਵਿੱਚ ਆਪ ਇਹ ਸ਼ਬਦ ਬੋਲ ਸਕਦੇ ਹੋ। ਐਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।